मानयोग डीजीपी पंजाब ਤੇ ਐਸਐਸਪੀ ਮਟਿਆਲਾ ਨੇ ਨਿਸ਼ਾਨੇ ਦੇ ਸ਼ੀਟ ਬਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਸਟ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ ਇਸੇ ਖੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਲਾਈਂਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਚਾਰਜ ਮੋਡਲ ਟਾਊਨ ਰਣਜੀਤ ਸਿੰਘ ਬਲ ਨੂੰ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾ ਭਵਨ ਚੋ ਗਿਆ ਉੱਥੇ ਲਗਾ ਲਗਾਇਆ ਸੀਗਾ ਉਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੁੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਬਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹੈ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮਨਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲਿੰਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਆਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ ਇੱਕ 32 ਬੋਰ ਪਿਸਤਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮ ਸੈਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆ ਰਿਕਵਰ ਹੋਏ ਆ ਤੇ ਇੱਕ ਹੋਰ ਬੇਸੀ ਕਟਾ 15 12 ਬੋਰ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀਤ ਹੈਗਾ ਜਿਹੜੀ ਰਿਹائش ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹائش ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਹਨ ਇਹਨਾਂ ਦੇ ਉੱਪਰ ਇਹਨਾਂ ਦਾ ਜੋ ਮੋਡਸ ਆਪਰੇਂਡੀ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿੱਚੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਨਾ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ ਕੁਝ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਹਨ ਸਰ ਇਹ ਵੈਪਨ ਦਾ ਦਾ ਫਿਲੀਕੇਜ ਪੁਆਇੰਟ 0.0 ਸਕੈਰ ਡਿਗਰੀ ਤੱਕ ਪਹੁੰਚਿਆ ਉੱਥੇ ਵੀ ਕੋਟੈਕਿੰਗ ਚੱਲ ਰਹੀ ਹੈ ਕਿ ਕਿਸ ਕੋ ਲੈ ਰਹੀ ਹੈ ਕਿ ਕਿਉਂਕਿ ਰੈਕਟ ਬਹੁਤ ਵੱਡਾ ਹੈ ਜੀ ਪੰਜਾਬ ਦੇ ਵਿੱਚ ਲਗਾਤਾਰ ਇਹ ਵੈਪਨ ਆ ਰਹੇ ਨੇ ਕਿ ਇਹ ਉੱਚਤਕ ਕੀ ਲਿਕੇ ਚੱਲ ਰਹੀ ਹੈ ਦਿੱਲੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਹੈ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਇਹ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਇਸਟੈਬਲਿਸ਼ ਕਰ ਦੋਨੋਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਆ। ਇਹ ਗੈਂਗ ਦੇ ਵਿੱਚ ਕਿੰਨੇ ਕਿੰਨੇ ਕਬਰੂ ਹੋਏ? ਉਹ ਅਸੀਂ ਕੁਛਕਿਛ ਕਰ ਰਹੇ ਆ ਜੀ। ਜਿਵੇਂ ਸਾਨੂੰ ਪਤਾ ਚੱਲਦਾ ਹੈ ਇਨਫੋਰਮੇਸ਼ਨ ਅਸੀਂ ਸਾਂਝੀ ਕਰਾਂ। ਫਿਲਹਾਲ ਦੋ ਬੰਦੇ ਨੇ ਜੀ ਦੋ ਬੰਦੇ ਅਰੈਸਟ ਹੋਏ। ਹਾਂਜੀ ਫਿਲਹਾਲ ਦੋ ਬੰਦੇ ਅਰੈਸਟ ਹੋਏ। ਜੋ ਪਿਛਲੀ ਵਾਰ ਪੜੇਗੀ ਉਸਦੀ ਮੋਟਰਸਾਈਕਲ ਦੀ ਰਿਕਵਰੀ ਹੋਈ ਸੀ ਉਹ ਵੀ ਬਾਹਰ ਦੇ ਸਟੇਟ ਆ। ਕਿ ਉਹਦੇ ਨਾਲ ਜੁੜੇ ਹੋਏ ਉਹਨਾਂ ਦਾ ਹੈਗਾ ਏਦਾਂ ਦੇ ਨਾਲ ਕਾਰ ਮਿਲ ਹੈਗਾ। ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ ਕੀ ਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਬਲ ਦੇ ਵਿੱਚ ਚੱਪਿਆ ਹੋਇਆ। ਪਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇਦਾਰੇ ਵੀ ਇਹਨਾਂ ਨੂੰ ਜੱਬ ਵੀ ਮੌਕਾ ਲੱਗਦਾ ਹੈ ਰੇਕੀ ਕਰਦੇ ਸੀਗੇ ਤਵੇ ਉਧਰ ਨਹੀਂ ਜਾਣਾ ਬਣਾ ਲੈਂਦੇ ਸੀ ਕੋਈ ਟੈਕਨਿਕ ਸੀਗੀ ਸਰ ਇਹਨਾਂ ਕੋਲ ਜਿਹੜੀ ਇਕੁਇਸਟੂ ਤੋਂ ਗੁਨੰਦੀਆ ਮੋਰਸਾਈਕਲ ਗੁਨੰਦੀਆ ਕਿਹਾ ਦੇਖੋ ਬੇਸਿਕਲੀ ਚੋਰ ਹੈ ਤੇ ਲੁੱਟਖੋ ਕਰਦੇ ਹੈ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਤੋ ਮੋਟਰਸੋ ਬ੍ਰਾਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦਾ ਜਿ세 ਮੈਨੇ ਦੱਸਿਆ ਸਾਇਲਪ੍ਰੀਤ ਦੇ ਉੱਪਰ ਪਹਿਲੇ ਦੋ ਪਰਚੇ ਹੈਗੇਨ ਲੜਾਈ ਝਗੜੇ ਲੁੱਟ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਐਕਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਹੈ। ਇਹ ਰੈਡ ਵਾਲੀ ਕਿੱਥੇ ਦੀ ਹੈ? ਇਹ ਜੀ ਸਿਟੀ ਸਮਾਣਾ ਇੱਕ ਜਿਸ ਮੈਨੇ ਦੱਸਿਆ ਇੱਕ सदर ਸਮਾਣਾ ਏਰੀਆ ਦਾ ਹੈ। ਇਹ ਦੋਨੋਂ ਆਪਸੇ ਵਿੱਚ ਕਿਹਦੇ ਕੋਸ਼ਿਸ਼ ਕੀਏ ਜਾਂ ਕਿਹਨੇ? ਇਹ ਪਾਰਟਨਰ ਸੀਗੇ ਜੀ। ਤੇ ਜਿਹੜਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਨਰ ਨੇ। ਉਮਰ ਕਿੰਨੀ ਹੈ? ਇੱਕ ਸਾਇਲਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ। ਐਜੂਕੇਟਿਡ? ਨਾਟ ਮੱਚ। ਜ਼ਿਆਦਾ ਐਜੂਕੇਟਡ ਨਹੀਂ ਹੈਗੇ। ਜਿਹੜੇ ਵੈਪਨ ਦੇ ਵਿੱਚ ਇਹ ਖਰੀਦਿਆ ਵੇਚਦੇ ਸੀਗੇ? ਕਿੰਨੇ ਕਿੱਤੇ ਐਕਟਿਵ ਸੀਗੇ ਉਹਨੂੰ ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਕੰਮ ਕਰਦੇ ਸੀਗੇ ਜੀ ਅੱਗੇ ਜਿਹਨਾਂ ਨੂੰ ਵੇਚਣਾ ਸੀ ਉਹ ਕਿਸ ਕਿਸ ਦੇ ਸੰਦੇ ਅਪਰਾਧੀਆਂ ਨੇ ਕੁਝ ਲੱਗਿਆ ਪਤਾ ਉਹੀ ਅਸੀਂ ਕਰ ਰਹੇ ਹਾਂ ਜੀ ਉਹ ਇਹ ਦੱਸ ਰਹੇ ਕਿ ਹੋਰ ਵੀ ਅਸੀਂ ਡਿਮਾਂਡ ਦੇਵਾਂਗੇ ਤੇ ਹੋਰ ਕੁਝ-ਕੁਝ ਕਰਕੇ ਹੋਰ ਖੁਲਾਸੇ ਕਰਾਂਗੇ ਜੀ ਰਿਕਵਰੀ ਹੋਈ ਹੈ ਕੌਣ ਸ਼ੁਦਾ ਮੋਟਰਸਾਈਕਲ ਦੀ ਹੈ ਇਹ ਕਿੱਥੋਂ ਹੋਈ ਹੈ ਪਟਿਆਲਾ ਹੈ ਹੋਈ ਹੈ ਜਾਂ ਵੱਖ-ਵੱਖਾਂ ਤੋਂ ਕੋਈ ਹੋਰ ਸੀਗੀ ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਾਂ ਟਰੇਸ ਕਰ ਕੀਤੀ ਹੋਈ ਹੈ ਇਹ ਜ਼ਿਆਦਾਤਰ ਪਟਿਆਲਾ ਦੀਆਂ ਹੀ ਹੈ ਬਟ ਹੋਰ ਆਲੇ-ਦੁ ਪੂੱਕਟ ਕਨਾਲੀ ਬਤ ਲੱਗਿਆ ਸਰ ਕਿੱਥੇ ਮੀਚਰ ਸੀ ਕਿੱਥੇ ਹੋਈ ਸੀ ਇਹ ਆਊਟ ਆਫ ਸਟੇਟ ਜਿਵੇਂ ਮੈਨੇ ਦਸੀਏ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਲੀ ਸਟੇਟਸ ਵੀ ਕਿ ਸਪਲਾਈ ਕਰਦੇ ਸੀਗੇ ਜਿਦਨੇ ਫੜੇ ਗਏ ਨੇ ਉਹਦੇ ਨੇ ਇਹ ਚੋਰੀ ਦੀ ਮਨਸ਼ਾ ਨਾਲ ਆਇਆ ਸੀ ਜਾਂ ਵੈਪਨ ਕਿਸੇ ਨੂੰ ਹੈਂਡ ਓਵਰ ਕਰਨਾ ਆਇਆ ਸੀ ਜਾਂ ਵੇਚਣਾ ਆਇਆ ਸੀ ਇਹ ਚੋਰੀ ਦੀ ਮਨਸ਼ਾ ਨਾਲ ਹੀ ਹੋ ਰਹੇ ਸੀਗੇ ਤੇ ਮੁਕਬਰ ਖਾਸ ਦੀ ਇਨਫੋਰਮੇਸ਼ਨ ਬੇਸ ਵੀ ਐਕਟ ਕੀਤਾ ਇਹ ਕਿ ਨਸ਼ਾ ਕਰਨ ਦੇ ਆਦੀ ਨੇ ਨਸ਼ੇ ਦਾ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ ਮੋਸ ਪਬਲੀ ਕਰਦੇ ਹੋ ਇਸ ਤਰ੍ਹਾਂ ਦਾ ਪਿਸਤਲ ਲੈਣਾ ਉਹ ਤਾਂ ਬਰਾਮਦਾ ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਤਾਲੁਕ ਹੈ ਹੋ ਸਕਦਾ ਹੈ ਜੀ ਅਸੀਂ ਲੁੱਕ ਆਫਰ ਕਰ ਰਹੇ ਹਾਂ ਕੁਝ ਪਤਾ ਚੱਲਦਾ ਤਾਂ ਸਾਂਝੀ ਕਰਾਂਗੇ ਉਹ ਰਿਮਾਰਕ ਫਿਰ ਇਹਨਾਂ ਦਾ 3 ਦਿਨਾਂ ਦਾ ਰਿਮਾਰਡ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਰਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ